ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਹੋਵੋਗੇ। ਸਾਰਿਆਂ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਆਪਣਾ ਇੱਕ YouTube channel ਆ Ramandeep kaur markhai, ਉਹਨੂੰ ਸ ਵੱਧ ਤੋਂ ਵੱਧ ਜਿਹੜਾ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਸੈਕਿੰਡਲੀ, ਕਦੇ ਵੀ ਕੋਈ ਵੀ ਮੁਸੀਬਤ ਆਉਂਦੀ ਆ, ਘਬਰਾਓ ਨਾ, ਕਿਉਂਕਿ ਹਰ ਹਨੇਰੇ ਤੋਂ ਬਾਅਦ ਸਵੇਰਾ ਜ਼ਰੂਰ ਹੁੰਦਾ। ਕਿਉਂਕਿ ਜਦੋਂ ਅਸੀਂ ਘਬਰਾ ਜਾਂਦੇ, ਮੈਂ ਉਹ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹੁੰਦੀ ਹਾਂ ਜਿਹੜੀਆਂ ਮੈਂ ਆਪਦੇ ਤਨ 'ਤੇ ਹੰਢਾਈਆਂ ਹੋਣ, ਮੇਰੇ ਨਾਲ ਵਾਪਰੀਆਂ ਹੋਣ। ਜਦੋਂ ਤੁਸੀਂ ਘਬਰਾ ਜਾਂਦੇ ਆ ਨਾ, ਤੁਸੀਂ ਡਿੱਗ ਜਾਂਦੇ ਆ। ਜਦੋਂ ਡਿੱਗ ਜਾਂਦੇ ਆ ਤਾਂ ਹਿੰਮਤ ਸਾਰਿਆਂ ਤੋਂ ਪਹਿਲਾਂ ਉੱਠਣ ਦੀ ਆਪ ਨੂੰ ਕਰਨੀ ਪੈਂਦੀ ਹੈ। ਦੂਸਰੇ ਤਾਂ ਸਹਾਰਾ ਬਣ ਸਕਦੇ ਆ, ਹੌਸਲਾ ਦੇ ਸਕਦੇ ਆ ਤੁਹਾਨੂੰ, ਪਰ ਅੰਦਰੋਂ ਹਿੰਮਤ ਲੜਨ ਦੀ ਤੁਹਾਨੂੰ ਖੁਦ ਨੂੰ ਰੱਖਣੀ ਪਊਗੀ, ਚਾਹੇ ਉਹ ਬਿਮਾਰੀ ਹੋਵੇ, ਚਾਹੇ ਉਹ ਦੁਨੀਆਂਦਾਰੀ ਦੇ ਵਿੱਚ ਵਿਚਰਦਿਆਂ ਸਮੱਸਿਆਵਾਂ ਹੋਣ, ਚਾਹੇ ਨਿੱਜੀ ਜ਼ਿੰਦਗੀ ਦੀਆਂ ਸਮੱਸਿਆਵਾਂ ਹੋਣ। ਪਰ ਹਰ ਰਾਤ ਤੋਂ ਬਾਅਦ ਸਵੇਰਾ ਜ਼ਰੂਰ ਹੁੰਦਾ ਏ। ਮੇਰੀ ਦਾਦੀ ਮਾਂ ਇਹ ਗੱਲਾਂ ਕਹਿੰਦੀ ਹੁੰਦੀ ਸੀ ਵੀ ਪੁੱਤ, ਇੱਕ ਦਿਨ ਸਵੇਰਾ ਜ਼ਰੂਰ ਹੁੰਦਾ। ਸੋ ਇਹਦਾ ਮਤਲਬ ਇਹ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਸਵੇਰਾ ਹੁੰਦਾ ਵੀ ਆ ਜਾਂ ਨਹੀਂ, ਪਰ ਮੈਨੂੰ ਇੰਨਾ ਪਤਾ ਵੀ ਇੱਕ ਆਸ ਦੇ ਉੱਤੇ ਮਨੁੱਖ ਆਪਦੀ ਜ਼ਿੰਦਗੀ ਜਿਉਂ ਜਾਂਦਾ, ਕਈ ਸਾਲ ਬਤੀਤ ਕਰ ਜਾਂਦਾ ਇਸ ਆਸ 'ਤੇ ਕਿ ਜਿਹੜਾ ਆਉਣ ਵਾਲਾ ਸਮਾਂ ਸਾਡਾ ਉਹ ਚੰਗਾ ਹੋਊਗਾ, ਅੱਜ ਨਾਲੋਂ ਵਧੀਆ ਹੋਊਗਾ, ਬੈਟਰ ਹੋਊਗਾ। ਲੋਕ ਗੱਲਾਂ ਬਹੁਤ ਸੌਖੀਆਂ ਕਰਦੇ ਆ, ਪਰ ਜਦੋਂ ਕਿਸੇ ਇੱਕ ਧੀ ਦੇ ਘਰ ਵਾਲਾ ਮਰ ਜਾਂਦਾ, ਪਤੀ ਮਰ ਜਾਂਦਾ, ਉਹ ਸਮਾਜ ਦੇ ਵਿੱਚ ਕਿਵੇਂ ਵਿਚਰਦੀ ਆ, ਉਹ ਆਪਣੇ ਬੱਚੇ ਕਿਵੇਂ ਪਾਲਦੀ ਆ, ਸਿੰਗਲ ਮਦਰ, ਇਹ ਉਸ ਮਾਂ ਨੂੰ ਪਤਾ ਹੁੰਦਾ ਕਿ ਉਹ ਕਿੰਨਾ ਸਟਰਗਲ ਕਰਦੀ ਆ। ਲੋਕਾਂ ਦੀਆਂ ਤਾਂ ਗੱਲਾਂ ਹੁੰਦੀਆਂ। ਸੋ ਇਸ ਲਈ ਕਦੇ ਵੀ ਉਹਨਾਂ ਗੱਲਾਂ ਨੂੰ ਦਿਲ 'ਤੇ ਨਾ ਲਾਇਓ, ਮੰਜੇ ਨਾਲ ਨਾ ਜੁੜਿਓ, ਕਿਉਂਕਿ ਮੈਂ ਉਹਨਾਂ ਚੀਜ਼ਾਂ ਨੂੰ ਫੇਸ ਕੀਤਾ ਮੇਰੇ।